ਹੈਲੋ।
ਹੈਲੋ।
ਹਾਂਜੀ।
ਜਗਦੀਪ, ਮੈਨੂੰ ਕੋਈ ਡਰ ਨਹੀਂ। ਸਾਡੇ ਘਰੇ ਕੋਈ ਬੰਦਾ ਆਉਂਦਾ ਨਜਾਇਜ਼, ਕਿਸੇ ਨੇ ਘੇਰ ਲਿਆ, ਸਾਡੇ ਘਰੇ 10 ਆਉਣ, 20 ਆਉਣ, ਮੈਂ ਉਹ ਕਰੂੰਗੀ ਜਿਹੜੀ ਦੁਨੀਆ ਨੇ ਨਾ ਕੀਤੀ ਹੋਈ, ਠੀਕ ਹੈ ਨਾ?
ਮੈਂ ਕਹਿੰਦਾ ਵੀ ਠੀਕ ਆ, ਕੋਈ ਦਿੱਕਤ ਨਹੀਂ, ਜਿਹੜਾ ਵੀ ਹੁੰਦਾ
ਸਾਡੇ ਘਰੇ ਬੰਦੇ ਚੋਰ ਵੀ ਆਉਣਗੇ, ਸਾਧ ਵੀ ਆਉਣਗੇ, ਕਿਸੇ ਦੀ ਜੁਰਤ ਹੋਵੇ ਤਾਂ ਰੋਕ ਕੇ ਦਿਖਾਵੇ ਤੁਹਾਡੀ ਪਾਰਟੀ ਦਾ। ਭਲਾ ਭਗਵੰਤ ਮਾਨ ਨੂੰ ਮੇਰੀ ਅਨਾਊਂਸਮੈਂਟ ਕਰੋ, ਕਮੇਟੀ ਵਾਲੇ ਕਰੋ। ਜਿਹੜੇ ਜਿਨ੍ਹਾਂ ਦਾ ਘਰੋਂ ਨਸ਼ਾ ਫੜਿਆ ਗਿਆ, ਕੁਛ ਵੀ ਆਉਣ ਹੋਣੀ ਹੈ ਨਾ, ਸਾਡੇ ਘਰੇ ਚਿੱਟਾ ਪੀਣ ਵਾਲੇ ਵੀ ਆਉਣਗੇ, ਵੇਚਣ ਵਾਲੇ ਵੀ ਆਉਣਗੇ, ਜਿਹਦੇ ਚ ਜੁਰਤ ਆ ਮਾਈ ਦਾ ਲਾਲ ਸਾਡੇ ਘਰੋਂ ਰੋਕੋ, ਮੈਂ ਸਾਦੀ ਮੁੰਡੇ ਚਿੱਟੇ ਵਾਲੇ।
ਠੀਕ ਹੈ।
ਦੋ ਵੱਡੀਆਂ ਖਬਰਾਂ ਦੇ ਆਪਾਂ ਰੁਖ ਕਰਦੇ ਹਾਂ ਅੱਜ। ਪਹਿਲਾਂ ਤਾਂ ਜੁੜੀ ਆ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵੱਡੀ ਖਬਰ, ਉਹ ਵੀ ਤੁਹਾਨੂੰ ਸੁਣਾਉਣੇ ਆ। ਦੂਸਰੀ ਖਬਰ ਇੱਕ ਹੋਰ ਪੁਲਿਸ ਮੁਲਾਜ਼ਮ ਜਿਹੜੀ ਕਾਂਸਟੇਬਲ ਮਹਿਲਾ ਦੱਸੀ ਜਾ ਰਹੀ ਆ, ਜਿਸ ਦਾ ਨਾਮ ਵੀਰਪਾਲ ਕੌਰ ਦੱਸਿਆ ਜਾ ਰਿਹਾ, ਉਹ ਕਿਸੇ ਬੰਦੇ ਨਾਲ ਗੱਲ ਕਰ ਰਹੀ ਹੈ, ਧਮਕੀਆਂ ਦੇ ਰਹੀ ਆ ਨਸ਼ੇ ਦੇ ਵਿਰੁੱਧ ਕਿ ਮੈਂ ਤਾਂ ਨਸ਼ਾ ਇਸ ਤਰ੍ਹਾਂ ਹੀ ਵੇਚੂੰਗੀ, ਚਾਹੇ ਤੁਸੀਂ ਭਗਵੰਤ ਮਾਨ ਨੂੰ ਦੱਸ ਦਿਓ। ਇਹ ਵੀਡੀਓ ਜਿਹੜੀ ਆ ਆਡੀਓ ਵਾਇਰਲ ਹੋ ਰਹੀ ਹੈ, ਇਹ ਵੀ ਤੁਹਾਨੂੰ ਸੁਣਾਉਣੇ ਆ। ਤੇ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਆ, ਉਹ ਤੁਹਾਨੂੰ ਦੱਸਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਜਿਹੜੀ ਵੱਡੀ ਖਬਰ ਆ, ਹੁਣ ਇਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਪੱਪਲਪ੍ਰੀਤ ਸਿੰਘ, ਜੋ ਕਿ ਕਰੀਬੀ ਸਾਥੀ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹਦੇ ਉੱਤੇ ਵੀ ਜਿਹੜੀ NSA ਹੁਣ ਹਟਾ ਦਿੱਤੀ ਗਈ ਆ ਪੰਜਾਬ ਸਰਕਾਰ ਵੱਲੋਂ। ਪਹਿਲਾਂ ਇਹ ਦੱਸਿਆ ਗਿਆ ਸੀ ਕਿ ਭਾਈ ਅੰਮ੍ਰਿਤਪਾਲ ਸਮੇਤ ਜਿਹੜੇ ਤਿੰਨ ਉੱਥੇ ਸਿੰਘ ਸੀ, ਉਹਨਾਂ ਉੱਤੇ ਜਿਹੜੀ NSA ਆ ਉਹ ਸਾਰੀ ਹਟਾ ਦਿੱਤੀ ਆ, ਪਰ ਹੁਣ ਸੂਤਰਾਂ ਤੋਂ ਜਾਣਕਾਰੀ ਮੁਤਾਬਕ ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਇੱਕ ਹੋਰ ਸਾਥੀ ਭਾਈ ਅੰਮ੍ਰਿਤਪਾਲ ਸਿੰਘ ਦਾ, ਜਿਨ੍ਹਾਂ ਉੱਤੇ NSA, national security act ਲੱਗਿਆ ਹੋਇਆ ਸੀ, ਭਾਈ ਪੱਪਲਪ੍ਰੀਤ ਸਿੰਘ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਯਾਨੀ ਕਿ ਅੱਜ ਉਹਨਾਂ ਨੂੰ ਪੰਜਾਬ ਲਿਆਂਦਾ ਜਾ ਸਕਦਾ ਸ਼ਾਮ ਤੱਕ। ਇਹ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਵਾਰਸ ਪੰਜਾਬ ਦੇ ਨਾਂ ਤੇ ਸੋਸ਼ਲ ਮੀਡੀਆ ਹੈਂਡਲਰ ਜਿਹੜਾ ਸੀ ਉਹ ਭਾਈ ਪੱਪਲਪ੍ਰੀਤ ਸਿੰਘ ਸੀ। ਤੇ ਇਹ ਦੱਸਿਆ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥੀ, ਜਿਹੜਾ ਕਿ ਦੋ ਸਾਥੀ ਨੇ, ਉਹਨਾਂ ਨੂੰ ਜਿਹੜਾ ਅੱਜ ਪੰਜਾਬ ਲਿਆਂਦਾ ਜਾ ਸਕਦਾ ਗਾ ਸ਼ਾਮ ਤੱਕ। ਤੇ ਨਾਲ ਇਹ ਵੀ ਖਬਰ ਜੁੜੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਅਜੇ 22 ਅਪ੍ਰੈਲ ਤੱਕ ਹਾਲੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰਹੂਗਾ ਤੇ ਉਹਨੂੰ ਪੁਲਿਸ ਉਸ ਤੋਂ ਬਾਅਦ ਪੰਜਾਬ ਲਿਆਉਂਦੀ ਹੈ, ਕੀ ਕਰਦੀ ਹੈ, ਇਹ ਵੀ ਇੱਕ ਵੱਡੇ ਸਵਾਲ ਆ। ਦੂਸਰੀ ਸੂਤਰਾਂ ਦੇ ਹਵਾਲੇ ਤੇ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਕੱਲਾ ਰੱਖ ਕੇ ਸਰਕਾਰ ਕੁਝ ਕਰਾਉਣਾ ਤਾਂ ਨਹੀਂ ਚਾਹੁੰਦੀ। ਇਹ ਵੀ ਜਿਹੜੀ ਸਿੱਖ ਜਥੇਬੰਦੀਆਂ ਦੇ ਵਿੱਚ ਖਦਸ਼ਾ ਹੈਗਾ, ਤੇ ਕਿਉਂਕਿ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚੋਂ ਕਈ ਜਿਹੜੇ ਨਾਮੀ ਗੈਂਗਸਟਰ ਨੇ, ਉਹਨਾਂ ਨੂੰ ਪਿਛਲੇ ਦਿਨੀਂ ਜਿਹੜਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਬਠਿੰਡੇ ਤੋਂ, ਜੱਗੂ ਭਗਵਾਨਪੁਰੀਆ ਨੂੰ।
ਇਸ ਤੋਂ ਪਹਿਲਾਂ ਇੱਕ ਹੋਰ ਵੀ ਗੈਂਗਸਟਰ ਆ ਜਿਹੜਾ, ਉਹ ਵੀ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ। ਤੇ ਹੁਣ ਉੱਥੇ ਇਕੱਲਾ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਵਾਰਸ ਪੰਜਾਬ ਦੇ ਜਥੇਬੰਦੀ ਦੇ ਪ੍ਰਧਾਨ ਵੀ ਆ, ਤੇ ਤੁਹਾਨੂੰ ਉਹਨਾਂ ਬਾਰੇ ਇਕੱਲੀ ਇਕੱਲੀ ਗੱਲ ਦਾ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਕੌਣ ਨੇ। ਐਮਪੀ ਨੇ ਉਹ, ਖਡੂਰ ਸਾਹਿਬ ਤੋਂ ਜਿੱਤੇ ਹੋਏ ਨੇ ਵੱਡੇ ਮਾਰਜਨ ਨਾਲ। ਪਰ ਸਰਕਾਰ ਲਗਾਤਾਰ ਧੱਕਾ ਕਰ ਰਹੀ ਆ ਤੇ ਉਹਨਾਂ ਦੇ ਸਾਥੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਹੁਣ ਪੱਪਲਪ੍ਰੀਤ ਸਿੰਘ ਤੇ ਉਹਦਾ ਸਾਥੀ ਇੱਕ ਹੋਰ ਆ, ਬਿਕਰਮ ਵਿੱਕੀ ਆ ਸ਼ਾਇਦ, ਮਾਫ ਕਰਨਾ ਜੇ ਕੋਈ ਹੋ ਗਿਆ ਹੋਵੇ ਜਾਂ ਨਾਮ ਆ। ਤੇ ਬਾਕੀ ਜਿਹੜੇ ਸਾਥੀਆਂ ਨੂੰ ਤਿੰਨ ਸਾਥੀ ਪਹਿਲਾਂ ਹੀ ਜਿਹੜੇ ਸੱਤ ਸਾਥੀ ਜਿਹੜੇ ਪਹਿਲੇ ਹੀ ਜਿਹੜੇ ਪੰਜਾਬ ਲਿਆਂਦੇ ਗਏ ਨੇ, ਜਿਹੜਾ ਜੇਲ੍ਹ ਦੇ ਵਿੱਚ ਬੰਦ ਨੇ। ਤੇ ਹੁਣ ਇਹ ਜਿਹੜਾ ਖਦਸ਼ਾ ਹੈਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਅਟੈਕ ਨਾ ਕਰਵਾ ਦੇਵੇ ਕੋਈ, ਇਸ ਤਰ੍ਹਾਂ ਨਾ ਹੋ ਜੇ, ਇਸ ਤਰ੍ਹਾਂ ਨਾ ਹੋਵੇ। ਦੇਖੋ, ਇਹ ਮੀਡੀਆ ਦੀਆਂ ਰਿਪੋਰਟਾਂ ਨੇ ਜਾਂ ਸੂਤਰਾਂ ਦੇ ਮਿਲੀਆਂ ਸਾਨੂੰ ਵੱਖ-ਵੱਖ ਰਿਪੋਰਟਾਂ ਦੇ ਹਿਸਾਬ ਨਾਲ ਤੁਹਾਨੂੰ ਜਿਹੜੀ ਗੱਲਬਾਤ ਆ ਉਹ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਉਂਦੇ ਰਹਿੰਦੇ ਆ। ਤੇ ਆਮ ਲੋਕਾਂ ਦੀ ਜਿਹੜੀ ਚਰਚਾ ਗੀ ਉਹ ਵੀ ਜਿਹੜੀ ਹੁੰਦੀ ਰਹਿੰਦੀ ਆ, ਖੁੰਡ ਚਰਚਾ ਲਾ ਲਓ ਚਾਹੇ ਆਮ ਚਰਚਾ ਲਾ ਲਓ, ਜਿੱਥੇ ਚਾਰ ਬੰਦੇ ਬੈਠੇ ਹੋਣ ਉਹਨਾਂ ਦੇ ਵਿੱਚੋਂ ਕੀ ਨਿਕਲ ਕੇ ਆਉਂਦਾ ਗਾ, ਕੀ ਉਹ ਲੋਕ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ ਇਸ ਤਰ੍ਹਾਂ ਖਿਆਲ ਰੱਖਦੇ ਨੇ। ਉਹਨਾਂ ਦਾ ਜਿਹੜਾ ਇਹ ਖਦਸ਼ਾ ਕਿ ਕਈ ਵਾਰੀ ਸਰਕਾਰਾਂ ਜਾਂ ਸੈਂਟਰ ਸਰਕਾਰ ਲਾ ਲਓ ਜਾਂ ਏਜੰਸੀਆਂ ਨੇ ਜਿਹੜੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਉੱਪਰ ਕੁਝ ਨਾ ਕੁਝ ਕਰਾ ਸਕਦੀਆਂ ਨੇ, ਇਹ ਵੀ ਵੱਡਾ ਖਦਸ਼ਾ ਰਹਿੰਦਾ ਹੈਗਾ। ਇਸ ਤੋਂ ਪਹਿਲਾਂ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਇਹ ਖਦਸ਼ਾ ਜਤਾਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਉਹ ਜਿਹੜਾ ਕਿ ਉੱਥੋਂ ਦੇ ਖਾਣੇ ਦੇ ਵਿੱਚ ਜਿਹੜਾ ਜੋ ਕੁਝ ਦਿੱਤਾ ਜਾਂਦਾ ਸੀ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਬਿਮਾਰ ਹੋਏ ਸੀ, ਖੂਨ ਦੀਆਂ ਉਲਟੀਆਂ ਲੱਗੀਆਂ ਸੀ, ਕਾਫੀ ਬਿਮਾਰ ਰਹੇ ਨੇ। ਤੇ ਉਹਨਾਂ ਨੇ ਵੀ ਜਿਹੜਾ ਇਤਰਾਜ਼ ਜਤਾਇਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਜਾਨ ਦਾ ਖਤਰਾ ਗਾ, ਉਹਨਾਂ ਦੇ ਮਾਤਾ ਪਿਤਾ ਵੱਲੋਂ ਵੀ ਇਹ ਗੱਲ ਕਹੀ ਗਈ ਸੀ। ਆਖਰ ਕਿਸ ਤੋਂ ਡਰ ਹੈ, ਇਹ ਵੀ ਆਪਾਂ ਪੂਰਾ ਮਾਮਲਾ ਘੋਖਦੇ ਹਾਂ ਤੇ ਅੱਗੇ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਇੱਕ ਮੈਂ ਆਡੀਓ ਹੋਰ ਜਿਹੜੀ ਵਾਇਰਲ ਹੋ ਰਹੀ ਆ, ਬੇਸ਼ੱਕ ਅਸੀਂ ਉਹਦੀ ਪੁਸ਼ਟੀ ਨਹੀਂ ਕਰਦੇ, ਪਰ ਇਹ ਦੱਸਿਆ ਜਾ ਰਿਹਾ ਕਿ ਮਹਿਲਾ ਜਿਹੜੀ ਹੈਗੀ ਹੈ ਇਹ ਵੀਰਪਾਲ ਕੌਰ ਆ, ਇਹਦਾ ਨਾਮ ਦੱਸਿਆ ਜਾ ਰਿਹਾ ਹੈਗਾ। ਇਹ ਜਿਹੜੀ ਪੁਲਿਸ ਮਹਿਕਮੇ ਦੇ ਵਿੱਚ ਆ। ਤੇ ਤੁਹਾਨੂੰ ਪਹਿਲਾਂ ਇਹ ਆਡੀਓ ਸੁਣਾ ਦਈਏ।
ਹੈਲੋ।
ਹੈਲੋ।
ਹਾਂਜੀ।
ਜਗਦੀਪ, ਮੈਨੂੰ ਕੋਈ ਡਰ ਨਹੀਂ। ਸਾਡੇ ਘਰੇ ਕੋਈ ਬੰਦਾ ਆਉਂਦਾ ਨਜਾਇਜ਼, ਕਿਸੇ ਨੇ ਘੇਰ ਲਿਆ, ਸਾਡੇ ਘਰੇ 10 ਆਉਣ, 20 ਆਉਣ, ਮੈਂ ਉਹ ਕਰੂੰਗੀ ਜਿਹੜੀ ਦੁਨੀਆ ਨੇ ਨਾ ਕੀਤੀ ਹੋਈ, ਠੀਕ ਹੈ ਨਾ?
ਮੈਂ ਕਹਿੰਦਾ ਵੀ ਠੀਕ ਆ, ਕੋਈ ਦਿੱਕਤ ਨਹੀਂ, ਜਿਹੜਾ ਵੀ ਹੁੰਦਾ
ਸਾਡੇ ਘਰੇ ਬੰਦੇ ਚੋਰ ਵੀ ਆਉਣਗੇ, ਸਾਧ ਵੀ ਆਉਣਗੇ, ਕਿਸੇ ਦੀ ਜੁਰਅਤ ਹੋਵੇ ਤਾਂ ਰੋਕ ਕੇ ਦਿਖਾਵੇ ਤੁਹਾਡੀ ਪਾਰਟੀ ਦਾ। ਭਲਾ ਭਗਵੰਤ ਮਾਨ ਨੂੰ ਮੇਰੀ ਅਨਾਊਂਸਮੈਂਟ ਕਰੋ, ਕਮੇਟੀ ਵਾਲੇ ਕਰੋ। ਜਿਹੜੇ ਜਿਨ੍ਹਾਂ ਨੇ ਤਾਂ ਘਰੋਂ ਨਸ਼ਾ ਫੜਿਆ ਗਿਆ, ਕੁਛ ਵੀ ਆਉਣ ਹੋਣੀ ਹੈ ਨਾ। ਸਾਡੇ ਘਰੇ ਚਿੱਟਾ ਪੀਣ ਵਾਲੇ ਵੀ ਆਉਣਗੇ, ਵੇਚਣ ਵਾਲੇ ਵੀ ਆਉਣਗੇ, ਜਿਹਦੇ ਚ ਜੁਰਤ ਆ ਮਾਈ ਦਾ ਲਾਲ ਸਾਡੇ ਘਰੋਂ ਰੋਕੋ, ਮੈਂ ਸਾਦੀ ਮੁੰਡੇ ਚਿੱਟੇ ਵਾਲੇ।
ਠੀਕ ਆ।
ਜਾਂ ਤੁਸੀਂ ਮੇਰੀ ਰਿਕਾਰਡਿੰਗ ਸਾਰੇ ਪਾਓ, ਪੰਜਾਬ 'ਚ ਪਾਓ, ਮੈਂ ਤੁਹਾਨੂੰ ਪੱਤੀ ਪਾ ਕੇ ਦਿਖਾਉਂਗੀ ਵੀ ਜਿਹੜੇ ਤੁਹਾਡੀ ਪਾਰਟੀ ਦੇ ਬੰਦੇ ਜਿਨ੍ਹਾਂ ਦੇ ਘਰੇ ਡੋਡੇ ਲੱਗੇ ਆ, ਉਹ ਅਸੀਂ ਰੋਕਦੇ ਨਹੀਂ, ਨਸ਼ਾ ਨਸ਼ਾ ਹੀ ਹੁੰਦਾ ਵਾ।
ਠੀਕ ਆ।
ਤੂੰ ਮੇਰਾ ਸੁਨੇਹਾ ਸਾਰਿਆਂ ਨੂੰ ਦੇ ਦੀਂ, ਜਿੱਥੇ ਮਰਜ਼ੀ ਰਿਕਾਰਡਿੰਗ ਤੇ ਪਾ ਦੇ। ਸਾਡੇ ਘਰੇ ਬੰਦੇ ਜਿਹਨੇ ਆਏ ਜਾਂ ਕਿਸੇ ਨੇ ਨਹਿਰ ਤੇ ਘੇਰ ਲਏ ਜਾਂ ਅੱਡੇ ਤੇ ਘੇਰ ਲਏ, ਮੈਂ ਉਹ ਪੱਤੀ ਪਾਉਂਗੀ ਜਿਹੜੀ ਦੁਨੀਆ ਨੇ ਨਾ ਪਾਈ, ਭਲਾ ਮੈਨੂੰ ਸਜ਼ਾ ਨਾ ਕੱਟਣੀ ਪੈ ਜਾਵੇ।
ਠੀਕ ਆ।
ਮੁਕਾਬਲਾ ਆਪਣਾ ਖਹਿਮਾ ਹੋ ਗਿਆ ਹੁਣ ਤੂੰ ਮੇਰੀ।
ਆਡੀਓ ਲੰਬੀ ਆ, ਤੁਹਾਨੂੰ ਸਾਰੀ ਆਡੀਓ ਕਰੀਬ ਇਹ ਹੈਗੀ ਆ 9-10 ਮਿੰਟਾਂ ਦੀ ਆ। ਇਹ ਜਗਦੀਪ ਸਿੰਘ ਕੌਣ ਆ, ਇਹਦੇ ਬਾਰੇ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਜਿਹੜਾ ਇਹ ਲਿਖਿਆ ਜਾ ਰਿਹਾ ਕਿ ਵੀਰਪਾਲ ਕੌਰ ਮਹਿਲਾ ਕਿਸੇ ਥਾਣੇ ਦੇ ਵਿੱਚ ਆ, ਪੁਲਿਸ ਦੇ ਵਿੱਚ ਆ, ਇਹ ਦੱਸਿਆ ਜਾ ਰਿਹਾ। ਫਿਲਹਾਲ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਕਿ ਥਾਣੇ ਦੇ ਵਿੱਚ ਆ ਜਾਂ ਕੋਈ ਆਮ ਮਹਿਲਾ ਗੀ ਜਾਂ ਕੋਈ ਪਿੰਡ ਦੀ ਜਿਹੜੀ ਨਸ਼ਾ ਵੇਚਦੀ ਆ, ਤਸਕਰ ਕਰਦੀ ਆ। ਦੇਖੋ, ਸਰੇਆਮ ਧਮਕੀਆਂ ਦੇ ਰਹੀ ਆ ਕਿ ਮੇਰੀ ਆਵਾਜ਼ ਹੈ, ਮੇਰੀ ਰਿਕਾਰਡਿੰਗ ਆ ਜਿਹੜੀ, ਇਹ ਭਗਵੰਤ ਮਾਨ ਤੱਕ ਪਹੁੰਚਾ ਦਿਓ। ਹੁਣ ਜਿਨ੍ਹਾਂ ਨੇ ਆਵਾਜ਼ ਇਹ ਸੁਣੀ ਆ ਜਾਂ ਜਿਹੜੇ ਕਿ ਆਂਢੀ ਗੁਆਂਢੀ ਹੋਣਗੇ ਜਾਂ ਆਪਾਂ ਇਹ ਕਹਿ ਲਈਏ ਜਾਂ ਕੋਈ ਮਹਿਕਮੇ ਦੇ ਵਿੱਚ ਹੋਊਗੀ, ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਕਿ ਇਹ ਮਹਿਕਮੇ ਦੇ ਵਿੱਚ ਹੀ ਆ, ਕਿਉਂਕਿ ਆਡੀਓ ਆ ਸਿਰਫ। ਪਰ ਲਿਖਿਆ ਜਾ ਰਿਹਾ ਕਿ ਵੀਰਪਾਲ ਕੌਰ, ਉੱਪਰ ਇਹ ਲਿਖਿਆ ਹੋਇਆ ਹੈਗਾ ਮਹਿਲਾ ਪੁਲਿਸ, ਇਹ ਲਿਖਿਆ ਹੋਇਆ ਹੈਗਾ ਇੰਨਾ ਕੁ ਤੇ, ਪਰ ਅਸੀਂ ਇਹਦੀ ਪੁਸ਼ਟੀ ਨਹੀਂ ਕਰਦੇ ਕਿ ਇਹ ਥਾਣੇ ਦੇ ਵਿੱਚ ਆ, ਕਿਸੇ ਦੇ ਵਿੱਚ ਆ ਜਾਂ ਕੋਈ ਆਮ ਘਰ ਦੇ ਵਿੱਚੋਂ, ਕਿਸੇ ਪਿੰਡ ਦੇ ਵਿੱਚੋਂ ਮਹਿਲਾ ਗੀ। ਇਹ ਵੱਡੀ ਜਿਹੜੀ ਆਪਾਂ ਇਹ ਕਹਿ ਦਈਏ ਕਿ ਚੁਣੌਤੀ ਆ। ਦੇਖੋ ਕਿ ਨਸ਼ੇ ਦੇ ਸੌਦਾਗਰ ਆ, ਸਰੇਆਮ ਧਮਕੀਆਂ ਦੇ ਰਹੇ ਆ, ਅਸੀਂ 21 ਦੀ 31 ਪਾਵਾਂਗੇ ਜੇ ਸਾਡੇ ਘਰੇ ਤੁਸੀਂ ਰੇਡ ਮਾਰੀ ਜਾਂ ਸਾਨੂੰ ਫੜਾਉਣ ਦਾ ਕੰਮ ਕੀਤਾ। ਜਾਣੀ ਕਿ ਐਡੀ ਗੁੰਡਾਗਰਦੀ ਆ, ਐਡਾ ਲੋਕਾਂ ਦਾ ਹੰਕਾਰ ਆ ਵੀ ਯਾਰ ਕਮਾਲ ਆ। ਜੇਕਰ ਕੋਈ ਰੋਕਦਾ ਗਾ, ਉਹਦੇ ਉੱਤੇ ਪਰਚੇ ਵੀ ਪਾਉਣਗੇ, ਕਹਿੰਦੇ ਅਸੀਂ ਤੁਹਾਡੇ ਉੱਤੇ ਹੋ ਸਕਦਾ ਕੋਈ ਬੰਦਾ ਹਮਲਾ ਵੀ ਕਰ ਦੇ। ਇਸ ਕਰਕੇ ਪੁਲਿਸ ਵੀ ਜਿਹੜੀ ਕਿ ਬਹੁਤ ਹੀ ਜ਼ਿਆਦਾ ਪੁਲਿਸ ਆ, ਆਪਾਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚੋਂ ਵੜਨ ਤੋਂ ਡਰਦੀ ਆ। ਕਈ ਪੁਲਿਸ ਮੁਲਾਜ਼ਮ ਇਹ ਵੀ ਕਹਿੰਦੇ ਸੁਣਿਆ ਮੈਨੂੰ, ਕਹਿੰਦੇ ਯਾਰ ਇਹਨਾਂ ਤੋਂ ਆਪਦਾ ਖੱਬਾ ਸੱਜਾ ਲੰਘ ਜਾ ਕਰੋ ਬਚਾ ਕੇ, ਆਪਾਂ ਕੀ ਲੈਣਾ, ਅਸੀਂ ਡਿਊਟੀ ਕਰਨੀ ਆ। ਕਈ ਪੁਲਿਸ ਮੁਲਾਜ਼ਮਾਂ ਨੇ ਜਿਹੜੇ ਮਾਨਸਾ ਦੇ ਵਿੱਚ ਤਾਇਨਾਤ ਨੇ ਇਹ ਗੱਲ ਵੀ ਕਹੀ ਆ। ਮਾਨਸਾ ਜ਼ਿਲ੍ਹੇ ਦੇ ਵਿੱਚ ਕਈ ਪੁਲਿਸ ਮੁਲਾਜ਼ਮਾਂ ਨੇ ਮੈਨੂੰ ਇਹ ਗੱਲ ਵੀ ਕਹੀ ਆ ਕਿ ਇਹਨਾਂ ਦਾ ਕੀ ਪਤਾ ਜੇ ਸਾਨੂੰ ਕਦੋਂ ਘੇਰ ਲੈਣ ਰਸਤੇ ਦੇ ਵਿੱਚ, ਅਸੀਂ ਤਾਂ ਆਉਣਾ ਜਾਣਾ ਗਾ। ਇਸ ਕਰਕੇ ਕਹਿੰਦੇ ਇਹਦਾ ਪਤਾ ਨਹੀਂ, ਇਹਨਾਂ ਨੂੰ ਦੌਰੇ ਪੈਂਦੇ ਆ ਜੀ, ਇਹ ਸਾਡੇ ਕਿਤੇ ਥਾਣੇ 'ਚ ਨਾ ਆ ਕੇ ਮਰ ਜਾਣ, ਇਸ ਕਰਕੇ ਇਹਨਾਂ ਨੂੰ ਅਸੀਂ ਕਹਿੰਦੇ ਫੜਦੇ ਨਹੀਂ। ਕਈ ਪੁਲਿਸ ਮੁਲਾਜ਼ਮ ਇਹੋ ਜਿਹੇ ਵੀ ਆ। ਬੇਸ਼ੱਕ ਹੁਣ ਉਹਨਾਂ ਦੀਆਂ ਥਾਣੇ ਦੇ ਵਿੱਚੋਂ ਬਦਲੀਆਂ ਹੋ ਚੁੱਕੀਆਂ ਨੇ, ਕੋਈ ਕਿਸੇ ਥਾਣੇ 'ਚ ਵਗ ਗਿਆ, ਕੋਈ ਕਿਸੇ ਥਾਣੇ 'ਚ ਵਗ ਗਿਆ। ਬਹੁਤ ਵਧੀਆ ਇਹ ਗੱਲ ਕੀਤੀ ਆ, ਇਹ ਸਰਕਾਰ ਦੀ ਮੈਂ ਸ਼ਲਾਘਾ ਕਰਦਾ। ਬੇਸ਼ੱਕ ਜਿਸ ਪੱਖੋਂ ਸਰਕਾਰ ਜੋ ਮਰਜ਼ੀ ਆ, ਪਰ ਜਿੰਨੀ ਕੁ ਸ਼ਲਾਘਾ ਕਰਨੀ ਬਣਦੀ ਆ ਉਨੀ ਕੁ ਕਰਦੇ ਆ ਕਿ ਜਿਹੜੀਆਂ ਬਦਲੀਆਂ ਕਰ ਦਿੱਤੀਆਂ। ਪਰ ਇੱਕ ਹੋਰ ਇੱਥੇ ਦੱਸਦੇ ਆ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਇਹੋ ਜਿਹੇ ਥਾਣੇ ਵੀ ਆ ਜਿੱਥੇ ਕਿ ਬੰਦਾ ਪੁਲਿਸ ਮੁਲਾਜ਼ਮ ASI ਬਣ ਗਏ ਹੁਣ, ਹੌਲਦਾਰ ਤੋਂ ASI, ਖਾਸ ਕਰਕੇ ਜਿਹੜੀਆਂ ਕਿ ਪੁਲਿਸ ਦੀਆਂ ਗੱਡੀਆਂ ਚਲਾਉਂਦੇ ਆ, 30, 35-35 ਸਾਲਾਂ ਦੇ ਵਿੱਚੋਂ ਇੱਕ ਥਾਣੇ ਦੇ ਵਿੱਚ ਟਿਕੇ ਹੋਏ ਆ। ਵੱਡੀ ਇਹ ਕਿਉਂਕਿ ਉਹਨਾਂ ਦੇ ਨਾਲ ਲੋਕਾਂ ਦਾ ਸੰਬੰਧ ਆ, ਪਿੰਡ ਵਾਸੀਆਂ ਦਾ, ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਵਾਸੀ ਆ, ਉਹ ਮਾਂ ਕਹਾਉਂਦੇ ਆ ਥਾਣੇ ਦੀ ਕਿ ਸਾਡੇ ਤੋਂ ਬਿਨਾਂ ਥਾਣਾ ਚੱਲਦਾ ਨਹੀਂ।
ਇਹ ਵੀ ਵੱਡੀ ਸਰਕਾਰ ਨੂੰ ਇੱਕ ਚੁਣੌਤੀ ਆ ਕਿ 35 35 30 30 ਸਾਲਾਂ ਤੋਂ ਜਿਹੜਾ ਥਾਣੇ ਦੇ ਵਿੱਚ ਰਹਿੰਦਾ ਗਾ, ਉਹਨੂੰ ਚਾਹੇ ਬਦਲੀ ਕਰਕੇ ਮਾਨਸਾ ਲਾਤਾ, ਮਾਨਸਾ ਤੋਂ ਫੇਰ ਉਹਨੂੰ ਮਾਨਸਾ ਦੇ ਥਾਣੇ 'ਚ ਲਾਤਾ ਕਿਸੇ 'ਚ, ਮਾਨਸਾ ਹੀ ਘੁੰਮਦਾ ਫਿਰਦਾ। ਜਿੰਨਾ ਤੱਕ ਇਹ ਕਾਲੀਆਂ ਭੇਡਾਂ ਜਿਹੜੀਆਂ ਪੁਲਿਸ ਦੇ ਵਿੱਚੋਂ ਇੱਥੋਂ ਪਰੇ ਨਹੀਂ ਹੁੰਦੀਆਂ, ਦੂਰ ਦੁਰਾਡੇ ਨਹੀਂ ਸੁੱਟੀਆਂ ਜਾਂਦੀਆਂ, ਓਨਾ ਤੱਕ ਇਹ ਠੀਕ ਨਹੀਂ ਕੰਮ ਆਉਣਾ। ਕਿਉਂਕਿ ਇਹ ਪਹਿਲੇ ਹੀ ਦੱਸ ਦਿੰਦੇ ਆ ਕਿ ਤੁਹਾਡੇ ਘਰ ਰੇਡ ਪੈਣ ਵਾਲੀ ਆ, ਤੁਹਾਡੇ ਘਰ ਐਂ ਹੋਣ ਵਾਲਾ। ਇਹ ਆਪਣੇ ਇਹਨਾਂ ਦੇ ਸੂਤਰ ਵੀ ਬੜੇ ਹੁੰਦੇ ਆ, ਕਿਉਂਕਿ ਇਹਨਾਂ ਦੇ ਯਾਰੀਆਂ। ਹੁਣ ਤੁਸੀਂ ਇਹ ਦੇਖ ਲਓ, ਬੰਦਾ 30 35 ਸਾਲ ਤੋਂ ਕੋਈ ਵੀ ਆ, ਜੇ ਬੰਦਾ ਪਿੰਡ ਦੇ ਵਿੱਚ ਵੀ ਰਹਿ ਰਿਹਾ, ਜੇ ਆਪਾਂ ਬਗਾਨੇ ਪਿੰਡ ਦੇ ਵਿੱਚ ਵੀ 20 30 ਸਾਲ ਲਾ ਲਈਏ ਤਾਂ ਸਾਰਾ ਪਿੰਡ ਬੱਚਾ ਬੱਚਾ ਜਾਣਨ ਲੱਗ ਜਾਂਦਾ ਗਾ, ਤੇ ਇਸ ਕਰਕੇ ਬੰਦਾ ਉਸ ਦੀ ਹਮਾਇਤ ਕਰਨ ਲੱਗ ਜਾਂਦਾ ਗਾ। ਹੁਣ ਦੇਖਦੇ ਹਾਂ ਕਿ ਕਈ ਆਪਾਂ ਦੇਖਦੇ ਹਾਂ ਜਿਹੜੇ ਬਾਹਰਲੇ ਭਈਏ ਰਹੇ ਸੀ 30 30 35 35 ਸਾਲਾਂ ਤੋਂ, ਉਹਨਾਂ ਨੂੰ ਲੋਕਾਂ ਨੇ ਸਰਪੰਚ ਚੁਣ ਲਿਆ, ਸਰਪੰਚ ਬਣਾ ਦਿੱਤਾ, ਸਰਪੰਚੀ 'ਚ ਖੜ੍ਹੇ ਹੋ ਗਏ। ਹੁਣ ਜਿਹੜੇ 30 30 35 35 ਸਾਲਾਂ ਤੋਂ ਥਾਣੇ ਦੇ ਵਿੱਚ ਬੈਠੇ ਆ, ਤੇ ਉਹਨਾਂ ਨੇ ਭਾਈ ਇਹ ਸਾਰਾ ਕੁਝ ਜਿਹੜਾ ਗੰਦ ਪਾਇਆ ਹੋਇਆ, ਇਹ ਤੁਹਾਨੂੰ ਇਹ ਵੀ ਕੱਢਣਾ ਪਊਗਾ, ਇਹ ਵੀ ਦੇਖਣਾ ਪਊਗਾ ਸਰਕਾਰ ਨੂੰ। ਤੇ ਦੂਸਰੀ ਗੱਲ, ਜਿਹੜੀ ਇਹ ਆਡੀਓ ਆ, ਇਹ ਦੇਖੋ ਪਤਾ ਨਹੀਂ ਕਿੱਥੋਂ ਦੀ ਆ, ਪਤਾ ਨਹੀਂ ਕਿੱਥੋਂ ਦੀ ਨਹੀਂ ਹੈਗੀ ਆ, ਪਰ ਸਰੇਆਮ ਜਨਾਨੀ ਆ ਜਿਹੜੀ ਇੱਕ ਬੰਦੇ ਨੂੰ ਧਮਕੀਆਂ ਦੇ ਰਹੀ ਆ, ਉਹ ਜਗਦੀਪ ਨਾਮ ਕਰਕੇ ਬੰਦੇ ਨੂੰ ਜਿਹੜਾ ਪੁਕਾਰ ਰਹੀ ਆ। ਇਹ ਆਡੀਓ ਜੋ ਕੋਈ ਸੁਣੂਗਾ, ਉਹਨੂੰ ਪਤਾ ਲੱਗ ਜੂਗਾ ਕਿ ਇਹ ਮਹਿਲਾ ਕੌਣ ਆ, ਕੌਣ ਨਹੀਂ। ਪਰ ਹੋ ਰਹੀ ਹੈ ਵਾਇਰਲ ਵੀਡੀਓ। ਇਹਦਾ ਸੱਚ ਕੀ ਆ, ਕੀ ਨਾ, ਕਿੱਥੋਂ ਦੀ ਵੀਡੀਓ, ਅਸੀਂ ਇਹਦਾ ਫਿਲਹਾਲ ਨਹੀਂ ਪਤਾ, ਪਰ ਇੰਨੀ ਕੁ ਜ਼ਰੂਰ ਆ ਕਿ ਜਿਹੜੀ ਆਡੀਓ ਆ, ਇਹ ਕਾਫੀ ਵਾਇਰਲ ਹੋ ਰਹੀ ਆ ਵਾਰ-ਵਾਰ। ਇਹੋ ਜਿਹੇ ਲੋਕ ਸਮਾਜ ਦੇ ਵਿੱਚ ਜਦੋਂ ਤੱਕ ਰਹਿਣਗੇ ਜਾਂ ਸਿੱਧੀਆਂ ਧਮਕੀਆਂ ਦੇਣਗੇ ਕਿ ਅਸੀਂ ਤਾਂ ਜੀ ਚਿੱਟਾ ਵੇਚਾਂਗੇ, ਅਸੀਂ ਤਾਂ ਨਸ਼ਾ ਵੇਚਾਂਗੇ, ਸਾਡੇ ਘਰੇ ਤਾਂ ਸਾਰੇ ਆਉਣਗੇ, ਤੇ ਤੁਸੀਂ ਆਪ ਹੀ ਇਹ ਸੁਣ ਲਓ, ਅੰਦਾਜ਼ਾ ਲਾ ਲਓ ਕਿ ਇਸ ਤੋਂ ਵੱਧ ਹੋਰ ਕੀ ਕਹਿ ਸਕਦੇ ਆ, ਕੀ ਹੋ ਸਕਦਾ ਗਾ। ਤੇ ਤੁਸੀਂ ਇਸ ਵੀਡੀਓ ਨੂੰ ਕਿੰਨਾ ਕੁ ਇਤਫਾਕ ਰੱਖਦੇ ਹੋ, ਆਪਣੇ ਵਿਊ ਜ਼ਰੂਰ ਦੇਣੇ ਆ, ਆਪਣੇ ਜਿਹੜੇ ਕਮੈਂਟ ਆ ਉਹ ਜ਼ਰੂਰ ਕਰਨੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।